ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Jasveer Kitchen ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਨਵੀਂ ਵੀਡੀਓ ਤੁਹਾਡੇ ਲਈ, ਦਿਓਰ ਭਰਜਾਈ ਦੀਆਂ ਬੋਲੀਆਂ। ਤੇ ਇਹ ਮਿੱਠੀ ਜੀ ਨੋਕ ਝੋਕ ਹੁੰਦੀ ਆ, ਤੇ ਹੋਰ ਇਹ 'ਚ ਕੁਛ ਨਹੀਂ ਹੁੰਦਾ, ਕੋਈ ਗੁੱਸਾ ਕਰਨ ਵਾਲੀ ਗੱਲ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਇਹ ਤਾਂ ਦਿਓਰ ਭਰਜਾਈ ਦੀ ਮਿੱਠੀ ਜੀ ਨੋਕ ਝੋਕ ਹੈ ਤੇ ਉਹਦੇ ਅਕੋਰਡਿੰਗ ਮੈਂ ਬੋਲੀਆਂ ਪਾ ਰਹੀ ਹਾਂ। ਤੇ ਤੁਸੀਂ ਬੋਲੀਆਂ ਸੁਣੋ, ਇੰਜੋਏ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਨੀ ਗੁਲਾਬੀ ਬੁੱਲੀਆਂ, ਨੀ ਸ਼ਰਾਬੀ ਅੱਖੀਆਂ, ਨੀ ਮਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ, ਨੀ ਮਰਗਾਬੀ ਵਰਗੀ ਭਾਬੀ ਦਿਓਰ ਚੱਲੇ ਪੱਖੀਆਂ। ਦਿਓਰ ਵਿਆਹਿਆ ਸ਼ੁਕਰ ਮਨਾਇਆ, ਦਿਓਰ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ। ਜਾ ਦਿਓਰਾ ਤੂੰ ਅੱਡ ਹੋ ਜਾਵੇ, ਜਾ ਕਰਵਾ ਲੈ ਕੰਧ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਪਾਈਏ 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 ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ। ਦਿਓਰ ਵਿਆਹਿਆ ਸ਼ੁਕਰ ਮਨਾਇਆ, ਦਿਓਰ ਵਿਆਹਿਆ ਸ਼ੁਕਰ ਮਨਾਇਆ, ਘਰ ਘਰ ਵੰਡੇ ਪਕੌੜੇ ਛੋਟੇ ਦਿਓਰ ਬਿਨਾ, ਕੋਈ ਨਾ ਲਹਾਉਂਦਾ ਤੌੜੇ ਛੋਟੇ ਦਿਓਰ ਬਿਨਾ, ਕੋਈ ਨਾ ਲਹਾਉਂਦਾ ਤੌੜੇ ਛੋਟੇ ਦਿਓਰ ਬਿਨਾ, ਕੋਈ ਨਾ ਲਹਾਉਂਦਾ ਤੌੜੇ ਛੋਟੇ ਦਿਓਰ ਬਿਨਾ। ਅੰਬ ਦੀ ਡਾਣੀ ਤੋਤਾ ਬੈਠਾ, ਅੰਬ ਦੀ ਡਾਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ। ਨੰਦਕੁਰ ਚੰਦਕੁਰ ਸਖੀਆਂ ਭੈਣਾਂ, ਨੰਦਕੁਰ ਚੰਦਕੁਰ ਸਖੀਆਂ ਭੈਣਾਂ, ਦਿਓਰ ਜੇਠ ਨੂੰ ਵਿਆਹੀਆਂ ਨੀ। ਨੰਦਕੁਰ ਕਹਿੰਦੀ ਹਾਰਾ ਬਾਲਣਾ, ਨੰਦਕੁਰ ਕਹਿੰਦੀ ਹਾਰਾ ਬਾਲਣਾ, ਚੰਦਕੁਰ ਕਹਿੰਦੀ ਹਾਰਾ ਅੰਦਰੋਂ ਡਰ ਲੱਗਦਾ, ਬੁਰਸ਼ਾ ਦਿਓਰ ਕੁਮਾਰਾ ਅੰਦਰੋਂ ਡਰ ਲੱਗਦਾ, ਬੁਰਸ਼ਾ ਦਿਓਰ ਕੁਮਾਰਾ ਅੰਦਰੋਂ ਡਰ ਲੱਗਦਾ, ਬੁਰਸ਼ਾ ਦਿਓਰ ਕੁਮਾਰਾ ਅੰਦਰੋਂ ਡਰ ਲੱਗਦਾ।
ਆ ਦਿਉਰਾ ਆਪਾਂ ਖੁਰਲੀ ਬਣਾਈਏ, ਆ ਦਿਉਰਾ ਆਪਾਂ ਖੁਰਲੀ ਬਣਾਈਏ, ਨਾਲ ਬਣਾਈਏ ਝਰਨਾ, ਛੋਟੇ ਦਿਓਰ ਬਿਨਾ ਨਹੀਂ ਨੀ ਭਾਬੀਏ ਸਰਨਾ, ਛੋਟੇ ਦਿਓਰ ਬਿਨਾ ਨਹੀਂ ਨੀ ਭਾਬੀਏ ਸਰਨਾ, ਛੋਟੇ ਦਿਓਰ ਬਿਨਾ ਨਹੀਂ ਨੀ ਭਾਬੀਏ ਸਰਨਾ, ਛੋਟੇ ਦਿਓਰ ਬਿਨਾ। ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਨੀ ਲੈ ਕੇ ਗੋਪੀਆ ਚੜ੍ਹ ਗਈ ਬੰਨੇ ਤੇ, ਲੈ ਕੇ ਗੋਪੀਆ ਚੜ੍ਹ ਗਈ ਬੰਨੇ ਤੇ, ਚਿੜੀਆਂ ਖੂਬ ਉਡਾਈਆਂ, ਹੁਣ ਨੀ ਸਿਆਣਦੀਆਂ ਦਿਉਰਾਂ ਨੂੰ ਭਰਜਾਈਆਂ, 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 ਹੁਣ ਨਾ ਸਿਆਣਦੀਆਂ। ਕੀ ਮੁੰਡਿਆ ਤੈਂ ਭੁੱਖ ਭੁੱਖ ਲਾਈ ਐ, ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ, ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ, ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ, ਖਾ ਲੈ ਰੋਟੀ ਵੇ ਜਿਹੜੀ ਭਾਬੋ ਨੇ ਪਕਾਈ ਐ। ਦਿਓਰ ਭਾਬੀਆਂ ਲੱਖ ਲੱਖ ਬਹਿੰਦੇ, ਦਿਓਰ ਭਾਬੀਆਂ ਲੱਖ ਲੱਖ ਬਹਿੰਦੇ, ਗੋਲੀ ਤਾਂ ਨੀ ਮਾਰੀ ਏ, ਤੁਰ ਜਾ ਪੇਕਿਆਂ ਨੂੰ, ਬਹੁਤਿਆਂ ਹਰਖਾਂ ਵਾਲੀ ਤੁਰ ਜਾ ਪੇਕਿਆਂ ਨੂੰ, ਬਹੁਤਿਆਂ ਹਰਖਾਂ ਵਾਲੀ ਤੁਰ ਜਾ ਪੇਕਿਆਂ ਨੂੰ, ਬਹੁਤਿਆਂ ਹਰਖਾਂ ਵਾਲੀ ਤੁਰ ਜਾ ਪੇਕਿਆਂ ਨੂੰ। ਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਵਿੱਚ ਪਾ ਕਲਮੀ ਸ਼ੋਰਾ, ਵਿੱਚ ਭਰਜਾਈਆਂ ਦੇ ਬੋਲ ਕਲੈਰੀ ਮੋਰਾ, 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 ਵਿੱਚ ਭਰਜਾਈਆਂ ਦੇ। ਦਿਓਰ ਮੇਰੇ ਨੇ ਅੱਡ ਹੋ ਕੇ ਤਾਂ ਟੋਬੇ ਪਾਇਆ ਚਵਾਰਾ, ਨੀ ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਚੌ ਭਾਂਤਾਂ ਦਾ ਗਾਰਾ ਵੇ ਆਕੜ ਕਾਹਦੀ ਐ, ਐਡਾ ਫਿਰੇ ਕੁਮਾਰਾ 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 ਵੇ ਆਕੜ ਕਾਹਦੀ ਐ। ਹੰਸਾਂ ਨੇ ਤਾਂ ਮੋਤੀ ਚੁਗਣੇ, ਹੰਸਾਂ ਨੇ ਤਾਂ ਮੋਤੀ ਚੁਗਣੇ, ਹਿਰਨਾਂ ਵਾਗੀ ਚਰਨਾ ਨੀ ਭਾਬੀ ਦਿਓਰ ਬਿਨਾ, ਦਿਓਰ ਬਿਨਾ ਨੀ ਸਰਨਾ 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 ਨੀ ਭਾਬੀ ਦਿਓਰ ਬਿਨਾ। ਤਾਈਏ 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 ਦਿਓਰ ਕੁਮਾਰੇ ਦਾ, ਮੰਜਾ ਸੜਕ ਤੇ ਡਾਈਏ ਦਿਓਰ ਕੁਮਾਰੇ ਦਾ, ਮੰਜਾ ਸੜਕ ਤੇ ਡਾਈਏ ਦਿਓਰ ਕੁਮਾਰੇ ਦਾ, ਮੰਜਾ ਸੜਕ ਤੇ ਡਾਈਏ ਦਿਓਰ ਕੁਮਾਰੇ ਦਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿਵੇਂ ਲੱਗੀਆਂ ਮੇਰੀਆਂ ਬੋਲੀਆਂ, ਮੈਨੂੰ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਤੇ ਜਿਹਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ। ਠੀਕ ਹੈ ਜੀ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।